ਕਾਂਡ ਨੌਵਾਂ। ਜਿਸ ਵਰ੍ਹੇ ਜੱਸੀ ਕਰਤਾਰੋ ਨੂੰ ਲੈ ਕੇ ਥੰਮਣ ਵਾਲੇ ਆਇਆ, ਮੈਂਗਲ ਉਹਦੇ ਬਾਪ ਦਾ ਮਕਾਨ ਪੱਕਾ ਤਾਂ ਸੀ, ਪਰ ਇਹ ਮਕਾਨ ਘਰ ਵਰਗੀ ਕੋਈ ਦਿੱਖ ਨਹੀਂ ਰੱਖਦਾ ਸੀ। ਲੱਗਦਾ ਸੀ ਵਿਹੜਾ ਕਦੇ ਵੀ ਸੰਭਰਿਆ ਨਹੀਂ ਗਿਆ। ਬੈਠਕਾਂ ਤੇ ਸੁਭਾਤ ਦੀਆਂ ਛੱਤਾਂ ਉੱਤੇ ਮੱਕੜੀ ਦੇ ਬੇਸ਼ੁਮਾਰ ਜਾਲੇ ਸਨ, ਜਿਵੇਂ ਇਹ ਘਰ ਮੱਕੜੀਆਂ ਦਾ ਹੀ ਵਸੇਵਾ ਹੋਵੇ। ਕੰਧਾਂ ਉੱਤੇ ਨੀਲਾ ਰੰਗ ਪਾ ਕੇ ਕੀਤੀ ਕਲੀ ਕਈ ਦਹਾਕੇ ਪੁਰਾਣੀ ਹੋ ਚੁੱਕੀ ਸੀ। ਹੁਣ ਸਫੈਦੀ ਕਿਧਰੇ ਨਹੀਂ ਦਿਸਦੀ ਸੀ। ਹਰ ਜਗ੍ਹਾ ਮੱਖੀਆਂ ਦਾ ਗੰਦ ਸੀ। ਟਰੰਕ, ਸੰਦੂਖ, ਮੰਜੇ, ਬਿਸਤਰੇ, ਤੌੜੇ ਅਤੇ ਵਲਣੀਆਂ ਸਭਨਾਂ ਉੱਤੇ ਗਰਦ ਸੀ। ਤੌੜੇ ਅਤੇ ਵਲਣੀਆਂ ਵਿੱਚ ਹੀ ਚੀਜ਼ਾਂ ਪਾ ਕੇ ਰੱਖਦਾ ਸੀ ਮੈਂਗਲ। ਭਾਂਡਿਆਂ ਦੇ ਮੂੰਹਾਂ ਉੱਤੇ ਫਟੇ ਪੁਰਾਣੇ ਕੱਪੜੇ ਬੰਨ੍ਹੇ ਹੁੰਦੇ ਅਤੇ ਉੱਤੇ ਚੱਪਣ ਦਿੱਤੇ ਹੁੰਦੇ। ਇਹਨਾਂ ਕੁੱਜੇ ਤਪਲਿਆਂ ਵਿੱਚ ਹੀ ਸੀ ਮੈਂਗਲ ਦੀ ਸਾਰੀ ਕਬੀਲਦਾਰੀ। ਖੰਡ, ਗੁੜ, ਚਾਹ, ਦਾਲਾਂ, ਚੌਲ ਅਤੇ ਲੂਣ ਮਿਰਚ ਮਸਾਲਾ। ਅਸਲੀ ਅਰਥਾਂ ਵਿੱਚ ਮੈਂਗਲ ਦਾ ਇਹ ਮਕਾਨ ਇੱਕ ਉੱਜੜਿਆ ਹੋਇਆ ਘਰ ਸੀ। ਘਰ ਵਿੱਚ ਕੋਈ ਪਸ਼ੂ ਨਹੀਂ ਸੀ। ਮੈਂਗਲ ਦੁੱਧ ਦਾ ਗਿਲਾਸ ਦੁਕਾਨ ਉੱਤੋਂ ਮੁੱਲ ਲੈ ਕੇ ਆਉਂਦਾ ਅਤੇ ਚੁੱਲ੍ਹੇ ਵਿੱਚ ਅੱਗ ਬਾਲ ਕੇ ਚਾਹ ਬਣਾ ਲੈਂਦਾ। ਰੋਟੀ ਸੀਰ ਵਾਲੇ ਜੱਟਾਂ ਦੇ ਘਰ ਖਾਂਦਾ। ਪਿਛਲੇ ਪਹਿਰ ਦੀ ਚਾਹ ਵੀ ਉਹਨਾਂ ਦੇ ਪੀਂਦਾ ਸੀ। ਸਵੇਰ ਦੀ ਹਾਜ਼ਰੀ ਨਾਲ ਵੀ ਚਾਹ ਮਿਲਦੀ, ਪਰ ਤੜਕੇ ਤੜਕੇ ਇੱਕ ਵੇਲੇ ਚਾਹ ਉਹਨੂੰ ਆਪਣੇ ਘਰ ਜ਼ਰੂਰ ਬਣਾਉਣੀ ਪੈਂਦੀ। ਤੜਕੇ ਤੜਕੇ ਚਾਹ ਪੀਤੇ ਬਗੈਰ ਹੱਡ ਨਹੀਂ ਜੁੜਦੇ ਸਨ। ਉਹਦੀ ਉਮਰ ਵੀ ਤਾਂ ਬਹੁਤ ਹੋ ਚੁੱਕੀ ਸੀ। ਹੱਡ ਖਿੰਡੇ ਰਹਿੰਦੇ। ਘਰ ਦਾ ਨਲਕਾ ਕਦੋਂ ਦਾ ਬੰਦ ਸੀ। ਚਾਹ ਕਰਨ ਲਈ ਪਾਣੀ ਦੀ ਲੋੜ ਪੈਂਦੀ। ਪਾਣੀ ਦੀ ਬਾਲਟੀ ਉਹ ਗੁਆਂਢੀਆਂ ਦੇ ਘਰੋਂ ਭਰ ਲਿਆਉਂਦਾ ਹੁੰਦਾ। ਜੱਸੀ ਮੈਂਗਲ ਵਾਂਗ ਪੈਸਿਆਂ ਦਾ ਤਿਆਗੀ ਨਹੀਂ ਸੀ। ਲੇਹਲ ਖੁਰਦ ਛੱਡਣ ਵੇਲੇ ਮੈਂਗਲ ਤਾਂ ਆਪਣੇ ਨਾਲ ਥੋੜ੍ਹੇ ਹੀ ਪੈਸੇ ਲਿਆਇਆ ਸੀ। ਉਹੀ ਸੀ ਬਸ ਜਿਹੜੇ ਬਲਵੰਤ ਸਿੰਘ ਤੇ ਜਸਮੇਲ ਕੌਰ ਨੇ ਉਹਨੂੰ ਦਿੱਤੇ ਸਨ। ਪਰ ਜਿੱਦਣ ਦੀ ਕਰਤਾਰੋ ਜੱਸੀ ਕੋਲ ਸੀ, ਉਹ ਪੈਸੇ ਜੋੜਨ ਲੱਗ ਪਏ ਸਨ। ਜਦੋਂ ਉਹਨਾਂ ਨੇ ਲੇਹਲ ਖੁਰਦ ਛੱਡਿਆ, ਕਰਤਾਰੋ ਕੋਲ ਖਾਸੇ ਨੋਟ ਸਨ। ਹੁਣ ਥੰਮਣ ਵਾਲੇ ਆ ਕੇ ਕੁਝ ਦਿਨਾਂ ਵਿੱਚ ਉਹਨੇ ਸਹੁਰੇ ਦਾ ਮਕਾਨ ਸੰਭਰ ਸੂਰ ਕੇ ਐਨ ਰੜਾ ਕੱਢ ਦਿੱਤਾ। ਕੰਧਾਂ ਤੇ ਛੱਤਾਂ ਝਾੜ ਦਿੱਤੀਆਂ। ਸਗੋਂ ਰੋਡੂ ਸ਼ਾਹ ਤੋਂ ਬੰਦੇ ਮੰਗਵਾ ਕੇ ਕੰਧਾਂ ਦੀ ਸਫੈਦੀ ਕਰਵਾ ਲਈ। ਛੱਤਾਂ ਇੱਟ ਬਾਲੇ ਦੀਆਂ ਸਨ। ਬਾਲਿਆਂ ਨੂੰ ਤੇ ਇੱਟਾਂ ਨੂੰ ਰੰਗ ਕਰਾਇਆ। ਤਖਤੇ ਬਾਰੀਆਂ ਨੂੰ ਵੀ ਰੋਗਨ ਕਰਵਾਇਆ। ਸਾਰਾ ਮਕਾਨ ਇਉਂ ਚਮਕ ਉੱਠਿਆ ਜਿਵੇਂ ਵਿਆਹ ਵਾਲਾ ਘਰ ਹੋਵੇ। ਚਾਹੇ ਉਹਨਾਂ ਕੋਲ ਜ਼ਮੀਨ ਜਾਇਦਾਦ ਕੋਈ ਨਹੀਂ ਸੀ, ਪਰ ਪਿਓ ਦੇ ਜੱਦੀ ਮਕਾਨ ਵਿੱਚ ਆ ਕੇ ਜੱਸੀ ਤਸੱਲੀ ਭਰੇ ਸਾਹ ਲੈਂਦਾ। ਕਰਤਾਰੋ ਅਜੀਬ ਜਿਹਾ ਗੌਰਵ ਮਹਿਸੂਸ ਕਰਦੀ ਕਿ ਉਹ ਆਪਣੇ ਸਹੁਰੇ ਦੇ ਮਕਾਨ ਵਿੱਚ ਹੈ, ਜੋ ਹੁਣ ਉਹਨਾਂ ਦਾ ਆਪਣਾ ਮਕਾਨ ਹੈ। ਕਰਤਾਰੋ ਰੋਡੂ ਸ਼ਾਹ ਗਈ, ਜੱਸੀ ਉਹਦੇ ਨਾਲ ਸੀ। ਘਰ ਵਿੱਚ ਪਿੱਤਲ ਦੇ ਤਾਂਬੇ ਦੇ ਅੱਠ ਦਸ ਭਾਂਡੇ ਹੀ ਸਨ। ਉਹ ਸਭ ਵੇਚ ਦਿੱਤੇ। ਹੋਰ ਪੈਸੇ ਪਾ ਕੇ ਸਾਰੇ ਨਵੇਂ ਭਾਂਡੇ ਸਟੀਲ ਦੇ ਲਏ। ਗਿਲਾਸ, ਥਾਲੀਆਂ, ਕੌਲੀਆਂ, ਚਮਚੇ, ਡੋਲੂ, ਤੁਕਸ, ਬਾਲਟੀ ਤੇ ਹੋਰ ਕਈ ਚੀਜ਼ਾਂ। ਇਵੇਂ ਹੀ ਇੱਕ ਦਿਨ ਪੁਰਾਣੇ ਰਜ਼ਾਈ ਗਦੈਲਿਆਂ ਦੀ ਰੂੰ ਪਿੰਜਵਾ ਕੇ ਅਤੇ ਹੋਰ ਰੂੰ ਪਵਾ ਕੇ ਉਹ ਚਾਰ ਨਵੀਆਂ ਰਜ਼ਾਈਆਂ ਅਤੇ ਚਾਰ ਹੀ ਗੁਦੈਲੇ ਭਰਵਾ ਕੇ ਲਿਆਏ। ਨਗੰਦੇ ਵੀ ਮੰਡੀਓਂ ਹੀ ਪਵਾ ਲਿਆਈ ਸੀ।
ਉਹ ਦਿਨੋਂ ਦਿਨ ਆਪਣਾ ਘਰ ਬੰਨ੍ਹਦੀ ਜਾ ਰਹੀ ਸੀ। ਮੈਂਗਲ ਚੌੜਾ ਹੋ ਕੇ ਸੱਥ ਵਿੱਚ ਬਹਿੰਦਾ ਤੇ ਸ਼ਰੀਕਾਂ ਨਾਲ ਹੁੱਬ-ਹੁੱਬ ਗੱਲਾਂ ਕਰਦਾ। ਸੱਥ ਦਾ ਕੋਈ ਵੀ ਬੰਦਾ ਉਹਨੂੰ ਕਦੇ ਚੁੱਭਵੀਂ ਕੋਈ ਗੱਲ ਨਹੀਂ ਆਖਦਾ ਸੀ। ਉਹਦੀ ਪਿੱਠ ਪਿੱਛੇ ਵੀ ਉਹਦੀ ਕੋਈ ਬਦਖੋਈ ਨਾ ਕਰਦਾ, ਸਗੋਂ ਆਖਦੇ, ਓਏ ਭਾਈ, ਬਖਤ ਬਖਤ ਦੇ ਰਾਗ ਹੁੰਦੇ ਨੇ, ਬਖਤ ਬਖਤ ਦੀਆਂ ਗੱਲਾਂ ਨੇ। ਜੇ ਇਹ ਬਾਜੀਗਿਰਨੀ ਲੈ ਕੇ ਗਿਆ ਸੀ ਤਾਂ ਭਾਈ ਇਹ ਇਹਨਾਂ ਦੇ ਮਨ ਦੀ ਮੌਜ ਸੀ, ਉਹ ਆਪ ਗਈ ਹੋਣੀ ਐ। ਮੱਲੋ ਮੱਲੀ ਤਾਂ ਕੋਈ ਲਿਜਾ ਨਹੀਂ ਸਕਦਾ ਕਿਸੇ ਤੀਵੀਂ ਨੂੰ। ਲੋਕ ਬੀਤੀਆਂ ਗੱਲਾਂ ਨੂੰ ਸਧਾਰਨ ਬਣਾਉਣ ਦੀ ਕੋਸ਼ਿਸ਼ ਕਰਦੇ। ਦੁੱਲੇ ਦਾ ਘਰ ਤਾਂ ਪੱਟਤਾ ਨਾ, ਕੋਈ ਜਾਣਾ ਸਵਾਲ ਖੜ੍ਹਾ ਕਰ ਦਿੰਦਾ। ਦੁੱਲਾ ਵੀ ਤਾਂ ਸਰਦਾਰੋ ਨੂੰ ਪੱਟ ਕੇ ਹੀ ਲੈ ਆਇਆ ਸੀ। ਉਹਦੀ ਉਮਰ ਤੇ ਸਰਦਾਰੋ ਦੀ ਉਮਰ ਦਾ ਫਰਕ ਕਿੰਨਾ ਸੀ? ਪਾਣੀ ਨੀਵੇਂ ਥਾਂ ਨੂੰ ਰੁੜ੍ਹ ਗਿਆ। ਦੁੱਲੇ ਨੇ ਸਰਦਾਰੋ ਨਾਲ ਧੋਖਾ ਕੀਤਾ, ਉਹ ਛੱਡ ਤੁਰੀ ਫਿਰ ਉਹਨੂੰ। ਸਗਾਂ ਦੀ ਸਰਦਾਰੋ ਮੈਂਗਲ ਨੂੰ ਲੈ ਗਈ, ਮੈਂਗਲ ਨਹੀਂ ਉਹਨੂੰ ਲੈ ਕੇ ਗਿਆ। ਓਏ ਭਾਈ, ਕੁਛ ਵੀ ਸੀ, ਇਹ ਗੱਲਾਂ ਤਾਂ ਪੁਰਾਣੀਆਂ ਹੋ ਗਈਆਂ ਹੁਣ। ਦੁੱਲਾ ਇਹਨਾਂ ਗੱਲਾਂ ਤੋਂ ਤਾਹਾਂ ਜਾ ਚੜ੍ਹਿਆ, ਸਾਧ ਹੋ ਗਿਆ। ਦੇਖ ਲੋ ਹੁਣ ਮੰਨਤ ਹੁੰਦੀ ਹੈ ਉਹਦੀ, ਸੁੱਖਾਂ ਲਹਿੰਦੀਆਂ ਨੇ। ਇੱਧਰ ਜੱਸੀ ਨੂੰ ਦੇਖ ਲੈ, ਸਾਕ ਵੀ ਹੋ ਗਿਆ। ਜੱਟਾਂ ਦੀ ਕੁੜੀ ਐ ਕਰਤਾਰੋ ਇਹਦੀ ਬਹੂ। ਪੁੱਛਿਆ ਕਿਸੇ ਨੇ ਬਈ ਜੱਸੀ ਬੇਕੌਮ ਨੇ ਜੰਮਿਆ ਸੀ, ਜੱਟ ਦਾ ਪੁੱਤ ਰਹੂ, ਮਾਂ ਚਾਹੇ ਕੋਈ ਵੀ ਹੋਵੇ। ਜੱਸੀ ਦਾ ਸੁਭਾਅ ਰਲੌਟਾ ਸੀ। ਉਹਨੇ ਜਸਮੇਲ ਕੌਰ ਬੇਬੇ ਦਾ ਸਾਰਾ ਚੱਜ ਅਚਾਰ ਪੱਲੇ ਬੰਨ੍ਹਿਆ ਹੋਇਆ ਸੀ। ਹਰ ਇੱਕ ਨਾਲ ਮਿੱਠਾ ਬੋਲਣਾ ਅਤੇ ਅਧੀਨਗੀ ਜ਼ਾਹਰ ਕਰਨੀ। ਉਹ ਜਦੋਂ ਲਹਿਲ ਖੁਰਦ ਛੱਡ ਕੇ ਆਏ, ਜੱਸੀ ਪਹਿਲੇ ਦਿਨ ਹੀ ਸੱਥ ਵਿੱਚ ਮੁੰਡਿਆਂ ਕੋਲ ਆ ਬੈਠਾ। ਉਹ ਤਾਸ਼ ਖੇਡ ਰਹੇ ਸਨ। ਇੱਕ ਮੁੰਡਾ ਉੱਠ ਕੇ ਗਿਆ ਤਾਂ ਉਹਦੀ ਥਾਂ ਜੱਸੀ ਆਪ ਬੈਠ ਗਿਆ ਤੇ ਤਾਸ਼ ਖੇਡਣ ਲੱਗਿਆ। ਤਿੰਨਾਂ ਮੁੰਡਿਆਂ ਨਾਲ ਇਸ ਤਰ੍ਹਾਂ ਗੱਲ ਕਰਨ ਲੱਗਿਆ ਜਿਵੇਂ ਉਹਨਾਂ ਨੂੰ ਚਿਰਾਂ ਤੋਂ ਜਾਣਦਾ ਹੋਵੇ। ਸੱਥ ਵਿੱਚ ਬੈਠੇ ਬਜ਼ੁਰਗਾਂ ਨਾਲ ਉਹ ਆਪ ਨੇੜੇ ਹੋ ਕੇ ਗੱਲਾਂ ਕਰਦਾ। ਗੱਲਾਂ ਗੱਲਾਂ ਵਿੱਚ ਹੀ ਦੱਸ ਦਿੰਦਾ ਕਿ ਉਹ ਕੌਣ ਹੈ। ਬੁੱਢੇ ਬੰਦੇ ਧੌਂਕਲ ਦੀ ਤਾਰੀਫ਼ ਕਰਨ ਲੱਗਦੇ, ਆਖਦੇ, ਭਾਈ ਤੇਰੇ ਤਾਏ ਵਰਗਾ ਬੰਦਾ ਕੀਹਨੇ ਹੋ ਜਾਣਾ ਹੈ। ਬੜਾ ਸਾਊ ਲੋਕ ਸੀ ਉਹ। ਉਹਦੇ ਬਾਪ ਮੈਂਗਲ ਦੀ ਗੱਲ ਕੋਈ ਨਾ ਕਰਦਾ, ਨਾ ਚੰਗਾ ਆਖਦੇ ਨਾ ਮਾੜਾ। ਬਾਜੀਗਿਰਨੀ ਨੂੰ ਪਿੰਡੋਂ ਕੱਢ ਕੇ ਲੈ ਜਾਣ ਦੀ ਤੋਹਮਤ ਉਹਦੇ ਬਾਪ ਸਿਰ ਇੱਕ ਬੱਜਰ ਪਾਪ ਵਾਂਗ ਮੜ੍ਹੀ ਗਈ ਸੀ। ਲਹਿਲ ਖੁਰਦ ਤੋਂ ਆਉਣ ਬਾਅਦ ਚਾਹੇ ਮੈਂਗਲ ਨੇ ਕੋਈ ਖਨਾਮੀ ਨਹੀਂ ਖੱਟੀ ਸੀ, ਬਾਜੀਗਿਰਨੀ ਵਾਲੀ ਗੱਲ ਵੀ ਚਾਹੇ ਦੂਰ ਜਾ ਖੜ੍ਹੀ ਸੀ, ਪਰ ਇੱਕ ਕਲੰਕ ਜਿਹਾ ਜ਼ਰੂਰ ਸੀ ਜਿਸ ਕਰਕੇ ਪੁਰਾਣੇ ਬੰਦੇ ਮੈਂਗਲ ਬਾਰੇ ਖਾਮੋਸ਼ ਰਹਿੰਦੇ। ਜੱਸੀ ਉਹਨਾਂ ਨਾਲ ਗੱਲਾਂ ਕਰਦਾ ਤੇ ਮਿੱਠਾ ਮਿੱਠਾ ਬੋਲਦਾ, ਉਹਨਾਂ ਨੂੰ ਚੰਗਾ ਲੱਗਦਾ ਤੇ ਉਹ ਉਹਨੂੰ ਮੋਹ ਪਿਆਰ ਦਾ ਅਹਿਸਾਸ ਦਿੰਦੇ ਅਤੇ ਆਖਦੇ, ਜਿਹੜਾ ਭਾਈ ਚੰਗੇ ਕੰਮ ਕਰੇ ਉਹਦੀ ਮਹਿਮਾ ਹੁੰਦੀ ਹੈ, ਜਿਹੜਾ ਮਾੜੇ ਰਾਹ ਪੈ ਜੇ ਉਹਨੂੰ ਦੁਰਕਾਰਦੀ ਹੈ ਇਹ ਦੁਨੀਆ। ਬੰਦਾ ਕਮਾਈ ਕੰਨੀ ਧਿਆਨ ਰੱਖੇ, ਪਿਛਲੇ ਸਭ ਧੋਣੇ ਧੋਤੇ ਜਾਂਦੇ ਨੇ। ਉਹਦੀ ਉਮਰ ਦੇ ਨੌਜਵਾਨ ਮੁੰਡੇ ਉਹਨੂੰ ਬਹੁਤ ਚਾਹੁਣ ਲੱਗੇ। ਉਹ ਉਹਨਾਂ ਦੇ ਘਰੀਂ ਚਲਿਆ ਜਾਂਦਾ। ਮੈਂਗਲ ਦਾ ਮੁੰਡਾ ਸਮਝ ਕੇ ਤੇ ਬਾਜੀਗਿਰਨੀ ਨੂੰ ਚਿੱਤ ਵਿੱਚ ਲਿਆ ਕੇ ਬੁੜ੍ਹੀਆਂ ਉਹਨੂੰ ਤੌੜੀ ਦਾ ਦੁੱਧ ਲਾਹ ਲਾਹ ਦਿੰਦੀਆਂ ਤੇ ਆਨੀ ਬਹਾਨੀ ਉਹਨੂੰ ਗੱਲਾਂ ਪੁੱਛਣ ਲੱਗਦੀਆਂ।
ਉਹ ਪੁੱਟ-ਪੁੱਟ ਸਭ ਆਪੇ ਹੀ ਦੱਸੀ ਜਾਂਦਾ। ਗੱਭਰੂ ਤੇ ਸਾਊ ਮੁੰਡੇ ਜੱਸੀ ਦੇ ਘਰ ਵੀ ਆਉਣ ਲੱਗੇ। ਕੋਈ ਆਉਂਦਾ, ਜੱਸੀ ਕਹਿ ਕੇ ਹਾਕ ਮਾਰਦਾ, ਥੋੜ੍ਹਾ ਮੋਟਾ ਹੀ ਅੰਦਰ ਕਿਧਰੇ ਬੈਠਦਾ, ਕਰਤਾਰੋ ਵੱਲ ਚੋਰ ਨਜ਼ਰ ਨਾਲ ਝਾਕਦਾ ਅਤੇ ਜੱਸੀ ਨੂੰ ਨਾਲ ਲੈ ਕੇ ਘਰੋਂ ਬਾਹਰ ਆ ਜਾਂਦਾ। ਉਹ ਸੱਥ ਵਿੱਚ ਆ ਬੈਠਦੇ ਤੇ ਗੱਲਾਂ ਕਰਦੇ। ਇੰਜ ਥੋੜ੍ਹੇ ਹੀ ਦਿਨਾਂ ਵਿੱਚ ਜਸਵੰਤ ਨੇ ਅਗਵਾੜ ਵਿੱਚ ਆਪਣੀ ਪਰਚੋ ਬਣਾ ਲਈ। ਉਹ ਇਸੇ ਅਗਵਾੜ ਦਾ ਮੁੰਡਾ ਸੀ ਤੇ ਉਹਨਾਂ ਦਾ ਹੀ ਖੂਨ। ਥੋੜ੍ਹੇ ਦਿਨਾਂ ਵਿੱਚ ਹੀ ਜਸਵੰਤ ਨੂੰ ਭਾਈਚਾਰੇ ਦਾ ਅਹਿਸਾਸ ਹੋਣ ਲੱਗਿਆ। ਇਹ ਅਹਿਸਾਸ ਲੇਹਲ ਖੁਰਦ ਰਹਿ ਕੇ ਨਹੀਂ ਸੀ। ਉੱਥੇ ਚਾਹੇ ਜਸਮੇਲ ਕੌਰ ਬੇਬੇ ਤੇ ਉਹਦੇ ਪਰਿਵਾਰ ਵੱਲੋਂ ਉਹਨੂੰ ਘਰ ਵਰਗਾ ਪਿਆਰ ਹੀ ਮਿਲਿਆ ਹੋਇਆ ਸੀ, ਪਰ ਭਾਈਚਾਰੇ ਵਾਲੀ ਗੱਲ ਉੱਥੇ ਨਹੀਂ ਸੀ। ਪਿਓ ਪੁੱਤ ਦੋਵੇਂ ਹਿੱਸੇ ਉੱਤੇ ਜ਼ਮੀਨ ਲੈ ਕੇ ਵਾਹੀ ਕਰਦੇ। ਉਹਨਾਂ ਕੋਲ ਕੁਝ ਪੈਸੇ ਜਮ੍ਹਾਂ ਹੋ ਗਏ ਤਾਂ ਉਹ ਠੇਕੇ ਉੱਤੇ ਜ਼ਮੀਨ ਲੈਣ ਲੱਗੇ। ਇੱਕ ਸੀਰੀ ਵੀ ਰੱਖ ਲਿਆ, ਪਰ ਅੰਦਰ ਖਾਤੇ ਉਹਨਾਂ ਦਾ ਅਸਲ ਧੰਦਾ ਫੀਮ ਸੀ। ਮੈਂਗਲ ਚੋਰੀਓਂ ਫੀਮ ਵੇਚਦਾ ਸੀ, ਜੱਸੀ ਸ਼ਰੇਆਮ ਫੀਮ ਵੇਚਣ ਲੱਗਿਆ। ਉਹਨੇ ਇਹ ਕੰਮ ਐਨਾ ਵਧਾ ਲਿਆ ਕਿ ਖੇਤੀ ਦਾ ਕੰਮ ਉਹਨੂੰ ਨਖਿੱਧ ਜਾਪਣ ਲੱਗਿਆ। ਉਹ ਸੋਚਦਾ, ਕੀ ਹੈ ਇਹਦੇ 'ਚ, ਐਵੇਂ ਬਲਦਾਂ ਦੇ ਪੁੜੇ ਕੁੱਟੀ ਜਾਓ, ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਹੈ, ਬਲਦ ਵਰਗੀ ਜ਼ਿੰਦਗੀ ਹੈ ਜੱਟ ਦੀ, ਜੇ ਪੈਸਾ ਹੀ ਬਣਾਉਣਾ ਹੈ ਤਾਂ ਹੋਰ ਬਥੇਰੇ ਤਰੀਕੇ ਨੇ। ਜਦੋਂ ਫੀਮ ਦਾ ਧੰਦਾ ਬਹੁਤ ਵਧ ਗਿਆ ਤਾਂ ਉਹਨੇ ਪੈਸੇ ਵਿਆਜ ਉੱਤੇ ਰੋਡੂ ਸ਼ਾਹ ਵਿਜੇ ਕੁਮਾਰ ਆੜ੍ਹਤੀਏ ਦੇ ਮੁੰਡੇ ਕੀਮਤੀ ਲਾਲ ਨੂੰ ਫੜਾਉਣੇ ਸ਼ੁਰੂ ਕਰ ਦਿੱਤੇ। ਕੀਮਤੀ ਇਮਾਨਦਾਰ ਬਾਣੀਆ ਸੀ। ਉਹ ਜੱਸੀ ਨੂੰ ਡੇਢ ਰੁਪਇਆ ਸੈਂਕੜੇ ਦਾ ਵਿਆਜ ਦਿੰਦਾ। ਇਸ ਪ੍ਰਕਾਰ ਉਹਦੇ ਕੋਲ ਜੱਸੀ ਦਾ ਲੱਖਾਂ ਰੁਪਇਆ ਜਮ੍ਹਾਂ ਹੋ ਚੁੱਕਿਆ ਸੀ। ਕੀਮਤੀ ਆਖਦਾ, ਸਾਰ ਜੀ, ਜਦੋਂ ਮਰਜ਼ੀ ਵਿਆਜ ਲੈ ਲਿਆ ਕਰ, ਉਸੇ ਵੇਲੇ ਹਿਸਾਬ ਹੋ ਜੂ। ਕਦੇ ਮੂਲ ਰਕਮ ਸਾਰੀ ਲੈਣੀ ਹੋਵੇ ਤਾਂ ਬਸ ਚਾਰ ਦਿਨ ਪਹਿਲਾਂ ਦੱਸ ਦੀਂ, ਜਿੰਨੇ ਜੋਗੇ ਹੈਗੇ ਹਾਜ਼ਰ ਹਾਂ। ਉਹ ਹੁਣ ਹਰ ਸਾਲ ਠੇਕੇ ਉੱਤੇ ਜ਼ਮੀਨ ਲੈ ਕੇ ਅਗਾਂਹ ਹਿੱਸੇ ਉੱਤੇ ਦੇ ਦਿੰਦਾ। ਹਿੱਸੇ ਵਾਲੇ ਦੀ ਨਿਗਰਾਨੀ ਰੱਖਦਾ ਮੈਂਗਲ ਬੁੜ੍ਹਾ। ਜੱਸੀ ਬਾਪੂ ਨੂੰ ਤਾੜ ਕੇ ਰੱਖਦਾ ਸੀ, ਆਖਦਾ, ਬਾਪੂ, ਤੇਰੀ ਤਾਂ ਦੁਨੀਆ ਦੇਖੀ ਹੋਈ ਹੈ, ਹਿੱਸੇ ਵਾਲਾ ਕਿੰਨਾ ਵੀ ਲਿਹਾਜ਼ੀ ਹੋਵੇ, ਸਾਊ ਤੇ ਇਮਾਨਦਾਰ ਕਹਾਉਂਦਾ ਹੋਵੇ, ਉਹਨੇ ਮਾਰ ਕਰਨੀ ਕਰਨੀ ਹੁੰਦੀ ਹੈ। ਫਸਲ ਦਾ ਗੇੜਾ ਫੇੜਾ ਰੱਖਿਆ ਕਰ, ਮੈਥੋਂ ਤਾਂ ਕੰਮ ਧੰਦਿਆਂ 'ਚ ਖੇਤ ਜਾਇਆ ਨਹੀਂ ਜਾਂਦਾ, ਦੇਖ ਲੈ। ਜੱਸੀ ਦੁੱਲੇ ਦੀ ਢਾਬ ਜ਼ਰੂਰ ਜਾਂਦਾ। ਉਹਨੇ ਬਾਬਾ ਰਾਮਦਾਸ ਨਾਲ ਖਾਸਾ ਮੋਹ ਵਧਾ ਲਿਆ ਸੀ। ਬਾਬਾ ਰਾਮਦਾਸ ਬੁੱਢਾ ਹੋ ਚੁੱਕਿਆ ਸੀ। ਉਹਦੀ ਉਮਰ ਉਸ ਵੇਲੇ ਸੱਤਰ ਦੇ ਨੇੜੇ ਤੇੜੇ ਹੋਵੇਗੀ, ਪਰ ਉਹ ਹੱਡਾਂ ਪੈਰਾਂ ਦਾ ਤਕੜਾ ਸੀ। ਦੇਹ ਫੁੱਲੀ ਨਹੀਂ ਸੀ, ਉਹਦਾ ਛਾਂਟਵਾਂ ਸਰੀਰ ਸੀ। ਸੰਜਮ ਨਾਲ ਖਾਂਦਾ ਪੀਂਦਾ, ਹਾਲੇ ਵੀ ਘੋੜੇ ਵਾਂਗ ਤੁਰਿਆ ਫਿਰਦਾ। ਆਲੇ ਦੁਆਲੇ ਦੇ ਸਾਰੇ ਪਿੰਡਾਂ ਵਿੱਚ ਉਹਦੀ ਮਹਿਮਾ ਫੈਲੀ ਹੋਈ ਸੀ। ਥੰਮਣ ਵਾਲਾ ਤੇ ਟਿੱਬਾ ਤਾਂ ਡੇਰੇ ਦੇ ਆਪਣੇ ਪਿੰਡ ਸਨ। ਰਾਮਦਾਸ ਹਰ ਕਿਸਮ ਦੇ ਬੰਦਿਆਂ ਨਾਲ ਬਣਾ ਕੇ ਰੱਖਦਾ।
ਉਹਦੇ ਕੋਲ ਸਭ ਸਿਆਸੀ ਪਾਰਟੀਆਂ ਦੇ ਨੇਤਾ ਆਉਂਦੇ ਤੇ ਮੱਥਾ ਟੇਕ ਕੇ ਜਾਂਦੇ। ਭਲੇ ਮਾਣਸ ਲੋਕ ਵੀ ਆਉਂਦੇ ਅਤੇ ਲੁੱਚੇ ਲਫੰਗੇ ਮਹਾਂ ਬਦਮਾਸ਼ ਬੰਦੇ ਵੀ। ਬਾਬਾ ਰਾਮਦਾਸ ਸਭ ਦਾ ਸਾਂਝਾ ਸੀ। ਅੰਦਰੋਂ ਚਾਹੇ ਉਹਦੀ ਧਿਰ ਕੋਈ ਵੀ ਹੋਵੇ, ਉਹ ਤੋਂ ਉਹ ਹਰ ਕਿਸੇ ਦੀ ਖੈਰ ਮੰਗਦਾ ਤੇ ਭਲਾ ਚਾਹੁੰਦਾ। ਜਸਵੰਤ ਆਪਣਾ ਮੋਟਰਸਾਈਕਲ ਲੈ ਕੇ ਡੇਰੇ ਵੜਦਾ। ਮੋਟਰਸਾਈਕਲ ਖੜਕਾਟ ਪਾਉਂਦਾ ਆਉਂਦਾ। ਪਤਾ ਲੱਗਦਾ ਸੀ ਕਿ ਜੱਸੀ ਆਇਆ ਹੈ। ਉਹਦੇ ਮਗਰ ਉਹਦੀ ਦੁਨਾਲੀ ਬੰਦੂਕ ਲੈ ਕੇ ਬੈਠਾ ਬੰਦਾ ਛਾਲ ਮਾਰ ਕੇ ਸੀਟ ਤੋਂ ਉਤਰਦਾ ਤੇ ਪਰੇ ਹੋ ਕੇ ਜੱਸੀ ਨੂੰ ਉਡੀਕਣ ਲੱਗਦਾ। ਜੁੱਤੀਆਂ ਉਤਾਰ ਕੇ ਉਹ ਪਹਿਲਾਂ ਬਾਬੇ ਦੁੱਲੇ ਦੀ ਸਮਾਧ ਤੇ ਮੱਥੇ ਟੇਕਦੇ ਅਤੇ ਫਿਰ ਬਾਬਾ ਰਾਮਦਾਸ ਦੇ ਗੋਡੀਂ ਹੱਥ ਲਾ ਕੇ ਨਮਸਕਾਰ ਕਰਦੇ। ਰਾਮਦਾਸ ਮਿੰਨਾ ਮਿੰਨਾ ਮੁਸਕਰਾ ਰਿਹਾ ਹੁੰਦਾ, ਪੋਲਾ ਪੋਲਾ ਬੋਲਦਾ, ਹੋਰ ਭਾਈ ਜਸਵੰਤ ਠੀਕ ਹੈ? ਹੋਰ ਤਾਂ ਸੁੱਖ ਸਾਂਦ ਹੈ? ਹਾਂ ਬਾਬਾ ਜੀ, ਸਭ ਕਿਰਪਾ ਤੁਹਾਡੀ, ਤੁਹਾਡਾ ਹੱਥ ਸਿਰ ਤੇ ਚਾਹੀਦਾ ਹੈ। ਜਸਵੰਤ ਵੀ ਮੁਸਕਰਾ ਕੇ ਹੀ ਜਵਾਬ ਦਿੰਦਾ, ਕਿਰਪਾ ਤਾਂ ਉਸ ਸੱਚੇ ਪਾਤਸ਼ਾਹ ਦੀ ਹੈ ਭਾਈ, ਉਸੇ ਦੇ ਹੁਕਮ 'ਚ ਬੱਝੇ ਫਿਰਦੇ ਹਾਂ ਆਪਾਂ ਸਾਰੇ। ਰਾਮਦਾਸ ਬੋਲ ਰਿਹਾ ਹੁੰਦਾ। ਸੇਵਕ ਆਉਂਦਾ ਤੇ ਬਾਬਿਆਂ ਦਾ ਇਸ਼ਾਰਾ ਸਮਝ ਕੇ ਥੋੜ੍ਹੇ ਚਿਰ ਬਾਅਦ ਹੀ ਗਰਮ-ਗਰਮ ਦੁੱਧ ਦੇ ਦੋ ਗਿਲਾਸ ਹਾਜ਼ਰ ਕਰ ਦਿੰਦਾ। ਲੈਚੀਆਂ ਪਾ ਕੇ ਉਬਾਲਿਆ ਦੁੱਧ ਵਿੱਚ ਦੇਸੀ ਘਿਓ ਦੀ ਉਂਗਲ ਸੁੱਟੀ ਹੁੰਦੀ। ਜਸਵੰਤ ਜਿਹੇ ਖਾੜਕੂ ਅਤੇ ਤਕੜੇ ਬੰਦਿਆਂ ਦਾ ਸਦਕਾ ਹੀ ਦੁੱਲੇ ਦੀ ਢਾਬ ਦਾ ਤਪ ਤੇਜ ਬਣਿਆ ਹੋਇਆ ਸੀ। ਜ਼ਮਾਨਾ ਹੀ ਅਜਿਹਾ ਸੀ, ਰਾਮਦਾਸ ਜ਼ਮਾਨੇ ਦੀ ਹਵਾ ਦੇ ਰੁੱਖ ਚੱਲਦਾ। ਉਧਰ ਜਸਵੰਤ ਵੀ ਜ਼ਮਾਨੇ ਦੀ ਹਵਾ ਨੂੰ ਪਛਾਣਦਾ ਸੀ। ਡੇਰੇ ਜਾਣ ਕਰਕੇ ਉਹਦੀ ਵੀ ਮਹਿਮਾ ਸੀ। ਉਹਨੂੰ ਵਿਸ਼ਵਾਸ ਸੀ ਡੇਰੇ ਜਾਣ ਵਾਲੇ ਲੋਕ ਧਰਮਾਤਮਾ ਹੁੰਦੇ ਹਨ। ਬਾਬਾ ਰਾਮਦਾਸ ਚਾਰ ਬੰਦਿਆਂ ਵਿੱਚ ਜਸਵੰਤ ਦੀ ਪ੍ਰਸ਼ੰਸਾ ਕਰ ਦਿੰਦਾ। ਐਨੇ ਨਾਲ ਹੀ ਉਹਦੀਆਂ ਪੌਂ ਬਾਰਾਂ ਸਨ। ਆਖਦਾ, ਬਹੁਤ ਨੇਕ ਮੁੰਡਾ ਜਸਵੰਤ, ਸ਼ਾਲੀਨਤਾ ਬਹੁਤ ਹੈ ਇਸ ਲੜਕੇ ਵਿੱਚ, ਇੱਕ ਦਿਨ ਇਹ ਉੱਨਤੀ ਕਰੂਗਾ। ਬਾਬਾ ਰਾਮਦਾਸ ਦਾ ਇਸ਼ਾਰਾ ਸਮਝ ਕੇ ਜੱਸੀ ਨੇ ਡੇਰੇ ਵਿੱਚ ਕਮਰਾ ਬਣਵਾ ਦਿੱਤਾ। ਪੈਸੇ ਫੜਾ ਦਿੱਤੇ ਬਾਬਿਆਂ ਨੂੰ। ਇੱਟਾਂ, ਸੀਮਿੰਟ, ਲੋਹਾ ਉਹਨਾਂ ਦੇ ਸੇਵਕ ਖਰੀਦ ਲਿਆਏ। ਕਮਰੇ ਉੱਤੇ ਪੱਥਰ ਲਵਾਇਆ ਗਿਆ ਸੀ। ਇਹ ਕਮਰਾ ਸਰਦਾਰ ਜਸਵੰਤ ਸਿੰਘ ਔਲਖ ਸਪੁੱਤਰ ਸਰਦਾਰ ਮੈਂਗਲ ਸਿੰਘ ਔਲਖ ਪਿੰਡ ਥੰਮਣ ਵਾਲਾ ਨੇ ਪੁੰਨ ਅਰਥ ਬਣਵਾਇਆ। ਕਮਰੇ ਕਰਕੇ ਦੋਵਾਂ ਪਿੰਡਾਂ ਵਿੱਚ ਜੱਸੀ ਦੀ ਮਹਿਮਾ ਖਿੰਡ ਗਈ। ਸੱਥਾਂ ਵਿੱਚ ਗੱਲਾਂ ਹੁੰਦੀਆਂ, ਚੰਗਾ ਭਾਈ, ਮੈਂਗਲ ਦਾ ਮੁੰਡਾ ਧਰਮ ਦੇ ਰਾਹ ਪੈ ਗਿਆ, ਨੇਕ ਨਾਮੀ ਹੈ ਇਹਦੇ 'ਚ ਤਾਂ। ਚਾਰ ਬੰਦੇ ਜਾ ਕੇ ਉਸ ਕਮਰੇ 'ਚ ਸਰਾਅ ਕਰਿਆ ਕਰਨਗੇ, ਸੀਸਾਂ ਦੇਣਗੇ। ਪੰਚਾਇਤ ਚੋਣਾਂ ਵਿੱਚ ਕੁਝ ਮਹੀਨੇ ਹੀ ਬਾਕੀ ਸਨ। ਇਸ ਵਾਰ ਨਗਰ ਪੰਚਾਇਤ ਥੰਮਣਵਾਲਾ ਦੀ ਚੋਣ ਵਿੱਚ ਜਸਵੰਤ ਸਿੰਘ ਖੜ੍ਹਾ ਹੋ ਗਿਆ। ਉਹਦੇ ਮੁਕਾਬਲੇ ਵਿੱਚ ਦੋ ਬੰਦੇ ਹੋਰ ਸਨ। ਇੱਕ ਤਾਂ ਪੁਰਾਣਾ ਸਰਪੰਚ ਹੀ ਸੀ ਮੇਵਾ ਸਿੰਘ, ਦੂਜਾ ਉਮੀਦਵਾਰ ਸੀ ਦਾਨੋ ਬੁੜੀ ਦਾ ਪੋਤਾ ਮੱਘਰ ਸਿੰਘ। ਇਹ ਮੁੰਡਾ ਬੀ ਏ ਪਾਸ ਕਰਕੇ ਵਿਹਲਾ ਸੀ, ਸਾਊ ਬਹੁਤ ਸੀ। ਪਿੰਡ ਵਿੱਚ ਦੋ ਚਾਰ ਹੀ ਹੋਰ ਮੁੰਡੇ ਬੀ ਏ ਪਾਸ ਸਨ। ਮੱਘਰ ਨੂੰ ਆਪਣੀਆਂ ਚੌਦਾਂ ਜਮਾਤਾਂ ਉੱਤੇ ਮਾਣ ਸੀ। ਮੇਵਾ ਸਿੰਘ ਸਾਬਕਾ ਸਰਪੰਚ ਨੇ ਪਿੰਡ ਵਿੱਚ ਚੰਗੇ ਕੰਮ ਕੀਤੇ ਸਨ।
ਉਹ ਕਿਸੇ ਦੀ ਨਾਜਾਇਜ਼ ਤਰਫਦਾਰੀ ਨਹੀਂ ਕਰਦਾ ਸੀ। ਜੱਸੀ ਪਹਿਲਾਂ ਡੇਰੇ ਜਾ ਕੇ ਬਾਬਾ ਰਾਮਦਾਸ ਤੋਂ ਅਸ਼ੀਰਵਾਦ ਲੈ ਕੇ ਆਇਆ। ਬਾਬੇ ਦੁੱਲੇ ਦੀ ਸਮਾਧ ਉੱਤੇ ਮੱਥਾ ਟੇਕ ਕੇ ਡੇਰੇ ਵਿੱਚ ਲੱਡੂ ਵੰਡੇ ਗਏ। ਬਾਬਾ ਰਾਮਦਾਸ ਨੇ ਜਸਵੰਤ ਦੇ ਸਿਰ ਉੱਤੇ ਹੱਥ ਫੇਰਿਆ ਤੇ ਕਿਹਾ, ਠੀਕ ਹੈ ਪੁੱਤਰ, ਪ੍ਰਮਾਤਮਾ ਭਲੀ ਕਰੂਗਾ, ਉਸੇ ਤੇ ਨਿਹਚਾ ਰੱਖ, ਤੇਰੀ ਫਤਿਹ ਹੋਊਗੀ। ਮੇਵਾ ਸਿੰਘ ਤੇ ਮੱਘਰ ਵੀ ਡੇਰੇ ਗਏ ਸਨ। ਰਾਮਦਾਸ ਨੇ ਉਹਨਾਂ ਦੇ ਸਿਰਾਂ ਉੱਤੇ ਵੀ ਹੱਥ ਰੱਖਿਆ ਸੀ ਤੇ ਅਸ਼ੀਰਵਾਦ ਦਿੱਤੀ ਸੀ। ਪਰ ਅੰਦਰ ਖਾਤੇ ਰਾਮਦਾਸ ਦੇ ਸੇਵਕ ਸਾਰੇ ਪਿੰਡ ਵਿੱਚ ਕਹਿੰਦੇ ਫਿਰਦੇ ਸਨ ਕਿ ਜਸਵੰਤ ਸਿੰਘ ਨੂੰ ਵੋਟ ਦਿੱਤੀ ਜਾਵੇ। ਜੱਸੀ ਕਈ ਦਿਨਾਂ ਤੋਂ ਪਿੰਡ ਵਿੱਚ ਫਿਰ ਰਿਹਾ ਸੀ। ਬਜ਼ੁਰਗ ਲੋਕਾਂ ਦੇ ਉਹ ਪੈਰੀਂ ਹੱਥ ਲਾਉਂਦਾ, ਬੁੜੀਆਂ ਨੂੰ ਮੱਥਾ ਟੇਕ ਕੇ ਉਹਨਾਂ ਸਾਹਮਣੇ ਸਿਰ ਝੁਕਾ ਲੈਂਦਾ। ਬੁੜੀਆਂ ਉਹਦਾ ਮੋਢਾ ਪਲੋਸਦੀਆਂ। ਨੌਜਵਾਨ ਮੁੰਡਿਆਂ ਦੀਆਂ ਕਈ ਢਾਣੀਆਂ ਨੂੰ ਉਹ ਰੱਜਵੀਂ ਦਾਰੂ ਪਿਆ ਚੁੱਕਿਆ ਸੀ। ਚੋਣਾਂ ਦੀ ਤਰੀਕ ਤੋਂ ਇੱਕ ਦਿਨ ਪਹਿਲਾਂ ਤਾਂ ਆਥਣੇ ਦੋ ਬੱਕਰੇ ਵੀ ਵੱਢੇ ਗਏ। ਖੁੱਲ੍ਹੀ ਸ਼ਰਾਬ ਉੱਡੀ। ਜਸਵੰਤ ਦੇ ਬੰਦੇ ਮਜ਼੍ਹਬੀਆਂ ਤੇ ਰਾਮਦਾਸੀਆਂ ਦੇ ਵਿਹੜਿਆਂ ਵਿੱਚ ਪੈਸੇ ਵੀ ਵੰਡ ਕੇ ਆਏ। ਅਮਲੀਆਂ ਨੂੰ ਮੁਫ਼ਤ ਅਫ਼ੀਮ ਦੀਆਂ ਡੱਬੀਆਂ ਦਿੱਤੀਆਂ ਗਈਆਂ। ਚਾਰੇ ਪਾਸੇ ਜਸਵੰਤ ਦੀ ਜੈ ਜੈਕਾਰ ਸੀ। ਆਥਣ ਨੂੰ ਨਤੀਜਾ ਨਿਕਲਿਆ ਤਾਂ ਉਹ ਦੋਵਾਂ ਤੋਂ ਕਈ ਗੁਣਾ ਵੱਧ ਵੋਟਾਂ ਲੈ ਕੇ ਸਰਪੰਚ ਬਣ ਗਿਆ। ਬਾਬਾ ਰਾਮਦਾਸ ਨੇ ਜਸਵੰਤ ਦੇ ਪਹੁੰਚਣ ਤੋਂ ਪਹਿਲਾਂ ਹੀ ਡੇਰੇ ਵਿੱਚ ਲੱਡੂ ਵੰਡ ਦਿੱਤੇ ਸਨ। ਉਹ ਬਾਬਿਆਂ ਨੂੰ ਮੱਥਾ ਟੇਕਣ ਗਿਆ ਤਾਂ ਰਾਮਦਾਸ ਖੜ੍ਹਾ ਹੋ ਕੇ ਜਸਵੰਤ ਦੇ ਬੰਦਿਆਂ ਨੂੰ ਮਿਲਿਆ, ਜਿਵੇਂ ਬਾਬਾ ਰਾਮਦਾਸ ਆਪ ਥੰਮਣ ਵਾਲੇ ਪਿੰਡ ਦਾ ਸਰਪੰਚ ਬਣ ਗਿਆ ਹੋਵੇ।